ਨਹੀਂ ਦੇਖਦਾ, ਕਰਮ ਕਰਦਾ। ਹਜ਼ਰਤ ਮੌਲਾ ਅਲੀ ਮੁਸ਼ਕਿਲ ਕੁਸ਼ਾ ਸ਼ੇਰ ਖੁਦਾ, ਅਦਲ ਔਰ ਫਜ਼ਲ, ਅਦਲ ਇਨਸਾਫ, ਫਜ਼ਲ ਹੁੰਦਾ ਕਰਮ। ਅਦਲ ਕੀ ਹੈ ਔਰ ਫਜ਼ਲ ਕੀ ਹੈ? ਮੌਲਾ ਅਲੀ ਸਰਕਾਰ ਦੀ ਕਚਹਿਰੀ ਦੇ ਵਿੱਚ ਇੱਕ ਮੁਕੱਦਮਾ ਆ ਗਿਆ। ਇੱਕ ਚੋਰ ਨੇ ਚੋਰੀ ਕੀਤੀ, ਚੋਰੀ ਕਰਕੇ ਫੜਿਆ ਗਿਆ। ਆਪ ਮੌਲਾ ਅਲੀ ਸਰਕਾਰ ਨੇ ਸਜ਼ਾ ਦਿੱਤੀ ਕਿ ਇਹਦੇ ਹੱਥ ਕੱਟ ਦਿਓ। ਮੌਲਾ ਅਲੀ ਸਰਕਾਰ ਨੇ ਆਪ ਉਹਦੇ ਹੱਥ ਕਟਵਾਏ ਔਰ ਹੱਥ ਕੱਟਣ ਤੋਂ ਬਾਅਦ ਉਹ ਸਿਫਤਾਂ ਬਿਆਨ ਕਰਦਾ ਜਾ ਰਿਹਾ ਮੌਲਾ ਅਲੀ ਸਰਕਾਰ ਦੀ। ਤੇ ਰਸਤੇ ਦੇ ਵਿੱਚ ਕੌਣ ਮਿਲ ਗਏ? ਹਜ਼ਰਤ ਸਲਮਾਨ ਫਾਰਸੀ। ਕਹਿੰਦੇ ਵੀ ਤੇਰੇ ਹੱਥ ਕੱਟੇ ਗਏ? ਕਹਿੰਦੇ ਹਾਂ, ਚੋਰੀ ਕਰਦਾ ਫੜਿਆ ਗਿਆ, ਮੇਰੇ ਹੱਥ ਕੱਟੇ ਗਏ। ਕਹਿੰਦੇ ਕਿਹਨੇ ਕੱਟੇ ਨੇ? ਕਹਿੰਦੇ ਹਜ਼ੂਰ ਹਬੀਬ ਪਾਕ ਦੇ ਦਾਮਾਦ ਨੇ। ਆਹਾ, ਤੇਰੇ ਹੱਥ ਕਿਹਨੇ ਕੱਟੇ ਨੇ? ਹਸਨੈਨ ਦੇ ਬਾਬਾ ਨੇ। ਆਹਾ। ਫਿਰ ਪੁੱਛਿਆ ਸਲਮਾਨ ਫਾਰਸੀ ਨੇ, ਉਹ ਤੇਰੇ ਹੱਥ ਕਿਹਨੇ ਕੱਟੇ ਨੇ? ਜ਼ਹਰਾ ਦੇ ਸ਼ੌਹਰ ਨੇ। ਆਹਾ। ਕਹਿੰਦੇ ਅੱਛਾ। ਆਪ ਭੱਜੇ ਭੱਜੇ ਸਲਮਾਨ ਫਾਰਸੀ ਗਏ ਔਰ ਕਹਿਣ ਲੱਗੇ, ਸਰਕਾਰ ਤੁਸੀਂ ਜਿਹਦੇ ਹੱਥ ਕੱਟੇ ਨੇ ਤੁਹਾਡੀਆਂ ਇੰਨੀਆਂ ਤਾਰੀਫਾਂ ਕਰਦਾ। ਆਪ ਸਰਕਾਰ ਕਹਿੰਦੇ ਅੱਛਾ, ਉਹਨੂੰ ਬੁਲਾ ਕੇ ਲੈ ਕੇ ਆਓ। ਅਦਲ ਔਰ ਫਜ਼ਲ ਦੇ ਵਿੱਚ ਫਰਕ ਦੱਸਦਾ ਕਿ ਬੁਲਾ ਕੇ ਲੈ ਕੇ ਆਓ। ਆਪ ਉਹ ਫਿਰ ਆ ਗਿਆ। ਕਹਿੰਦੇ ਹਾਂ ਬਈ, ਮੈਂ ਤੇਰੇ ਹੱਥ ਕੱਟ ਦਿੱਤੇ। ਕਹਿੰਦੇ ਹਾਂ ਸਰਕਾਰ। ਤੂੰ ਮੇਰੀਆਂ ਤਾਰੀਫਾਂ ਕਰਦਾ? ਕਹਿੰਦੇ ਬੇਸ਼ੱਕ ਤਾਰੀਫਾਂ ਕਰਦਾ। ਆਪ ਕਹਿੰਦੇ ਅੱਛਾ, ਦੁਬਾਰਾ ਤਾਂ ਨਹੀਂ ਚੋਰੀ ਕਰਦਾ? ਕਹਿੰਦਾ ਨਹੀਂ ਸਰਕਾਰ, ਦੁਬਾਰਾ ਚੋਰੀ ਨਹੀਂ ਕਰਦਾ। ਕਹਿੰਦੇ ਆ ਸਰਕਾਰਾਂ ਕੋਲੇ ਕਾਲੀ ਕਮਲੀ ਸੀ, ਕਾਲੀ ਕਮਲੀ ਦੇ ਵਿੱਚ ਉਹਦੇ ਹੱਥ ਰੱਖੇ ਤੇ ਉਹੀ ਕੱਟੇ ਹੋਏ ਹੱਥ ਰੱਖੇ ਤੇ ਹਜ਼ੂਰ ਹਬੀਬ ਪਾਕ ਦਾ ਨਾਮ ਲਿਆ ਤੇ ਉਹ ਹੱਥ ਜੁੜ ਗਏ।
ਆਹਾ, ਸੁਭਾਨ ਅੱਲਾਹ, ਵਾਹ ਵਾਹ।
ਤੇ ਜਦੋਂ ਹੱਥ ਜੁੜੇ, ਉਹ ਚੋਰ ਕਹਿੰਦਾ ਸਰਕਾਰ ਜੇ ਜੋੜ ਨਹੀਂ ਸੀ ਫਿਰ ਕੱਟੇ ਕਿਉਂ? ਹਾਏ ਹਾਏ ਹਾਏ, ਕਿ ਜੇ ਜੋੜ ਨਹੀਂ ਸੀ ਤਾਂ ਕੱਟੇ ਕਿਉਂ? ਮੌਲਾ ਅਲੀ ਸਰਕਾਰ ਕਹਿੰਦੇ ਉਹ ਅਦਲ ਥਾ, ਇਹ ਫਜ਼ਲ ਹੈ।
ਆਹਾ।
ਜੇ ਮੈਂ ਇਨਸਾਫ ਨਾ ਕਰਦਾ ਤਾਂ ਮੈਨੂੰ ਅਲੀ ਨਹੀਂ ਸੀ ਕਿਸੇ ਨੇ ਕਹਿਣਾ, ਜੇ ਫਜ਼ਲ ਨਾ ਕਰਦਾ ਅਲੀ ਫਿਰ ਵੀ ਨਹੀਂ ਸੀ ਕਿਸੇ ਨੇ ਕਹਿਣਾ। ਉਹ ਅਦਲ ਥਾ।